ਕੌਣ ਹਾਂ ਮੈਂ, ਮੈਂ ਕੌਣ ਹਾਂ? ਲੱਗ ਕਿਹੋ ਜਿਹੀ ਇਹ ਕਸ਼ਮਕਸ਼ ਗਈ। ਸਵਾਲ ਹਾਂ ਕਿ ਜਵਾਬ ਕੋਈ? ਜਾਣੂ ਹਾਂ ਜਾਂ ਸਿਰਫ਼ ਸੋਚ ਕੋਈ, ਜੋ ਪਤਾ ਨਹੀਂ ਕਦੋਂ ਵਿਸਰ ਗਈ। ਕਿ ਬਸ ਸ਼ੋਰ ਹਾਂ ਜਾਂ ਸੰਗੀਤ ਕੋਈ, ਜਾਂ ਧੁਨੀ ਕੋਈ ਜੋ ਛੇੜ ਨਾ ਰਬਾਬ ਸਕੀ। ਅੱਥਰੂ ਹਾਂ ਕਿ ਮੁਸਕਰਾਹਟ ਕੋਈ, ਜੋ ਅਹਿਸਾਸਾਂ ਵਿੱਚ ਗਈ ਉਲਝ ਜਿਹੀ। ਮਨਸੂਰ ਦਾ ਅਖਵਾਉਂਦਾ ਰੱਬ ਹਾਂ ਕਿ ਬੁੱਲ੍ਹੇ ਸ਼ਾਹ ਦੀ ਬੁੱਕਲ ਵਿੱਚ ਚੋਰ ਕੋਈ। ਰੂਹ ਹਾਂ ਕਿ ਸਿਰਫ਼ ਮਿੱਟੀ ਦਾ ਪੁਤਲਾ, ਜੋ ਹੰਕਾਰਿਆ ਨਾ ਸਮਾਉਂਦਾ ਮਿੱਟੀ ਵਿੱਚ ਕੋਈ। ਵਿਚਾਰ ਹਾਂ ਕੋਈ ਜਾਂ ਕੇਵਲ ਖ਼ਿਆਲ ਹਾਂ, ਜੋ ਅਜ਼ੀਜ਼ ਨਾ ਵਿੱਚ ਗੁਫ਼ਤਗੂ ਕੋਈ। ਜ਼ਿੰਦਾ ਹਾਂ ਕਿ ਮੁਰਦਾ ਕੋਈ, ਜੋ ਨਾਲ ਆਪਣੇ ਨਾ ਰੱਖਦਾ ਇਤਫ਼ਾਕ ਕੋਈ। ਜਾਗਰੂਕ ਹਾਂ ਜਾਂ ਗੁੰਮਰਾਹ ਜਿਹਾ, ਜੋ ਫਿਰਦਾ ਮਸਤਾਇਆ ਗਲੀ ਕੋਈ। ਕੇਵਲ ਪੰਨਾ ਹਾਂ ਜਾਂ ਪੂਰਨ ਕਿਤਾਬ ਕੋਈ, ਜੋ ਪੜ੍ਹਨ 'ਚ ਲੱਗਦੀ ਫ਼ਜ਼ੂਲ ਜਿਹੀ। ਕੌਣ ਹਾਂ ਮੈਂ, ਮੈਂ ਕੌਣ ਹਾਂ? ਸਵਾਲ ਹਾਂ ਕਿ ਜਵਾਬ ਕੋਈ? ਕਦੇ ਸਫ਼ਰ ਹਾਂ, ਕਦੇ ਮੰਜ਼ਿਲ ਜਿਹੀ, ਜੋ ਯਾਦ ਕਰਵਾਉਂਦਾ ਕਦੇ ਜੋ ਯਾਦ ਨਹੀਂ, ਕਿ ਕੌਣ ਹਾਂ ਮੈਂ, ਮੈਂ ਕੌਣ ਹਾਂ? ਸਵਾਲ ਹਾਂ ਜਾਂ ਜਵਾਬ ਕੋਈ? ਸਵਾਲ ਹਾਂ ਜਾਂ ਜਵਾਬ ਕੋਈ?